ਕਮਲ ਸੇਖੋਂ ਦੀ ਕਹਾਣੀ ਮਹਿਕਾਂ ਦਾ ਕੀ ਨਾਂ ਰੱਖਣਾਂ। ਮੈਂ ਸੈਕਿੰਡ ਈਅਰ ਦੇ ਪੇਪਰ ਦੇ ਕੇ ਪਿੰਡ ਆਈ ਹਾਂ। ਪਿੰਡ ਰਹਿਣਾ ਤੇ ਮਾਂ ਨਾਲ ਵਕਤ ਬਿਤਾਉਣਾ ਮੈਨੂੰ ਸਭ ਤੋਂ ਚੰਗਾ ਲੱਗਦਾ ਏ। ਪਾਪਾ ਦੇ ਜਾਣ ਤੋਂ ਬਾਅਦ ਅਸੀਂ ਮਾਂ-ਧੀ ਹੀ ਇੱਕ ਦੂਜੇ ਦਾ ਸਹਾਰਾ ਹਾਂ। ਮੇਰੇ ਹੋਸਟਲ ਜਾਣ 'ਤੇ ਮਾਂ ਇੱਕਦਮ ਕੱਲੇ ਰਹਿ ਜਾਂਦੇ। ਦੋ ਛੁੱਟੀਆਂ ਇਕੱਠੀਆਂ ਹੋਣ ਤੇ ਮੈਂ ਮਾਂ ਕੋਲ ਆ ਜਾਂਦੀ ਆਂ। ਹੁਣ ਤਾਂ ਪੇਪਰ ਦੇ ਕੇ ਫਰੀ ਹਾਂ, ਮਹੀਨਾ ਮਾਂ ਕੋਲ ਹੀ ਰਹਿਣਾ ਏ। ਬੇਬੇ, ਨੀ ਬੇਬੇ, ਘਰੀਂ ਐਂ? ਇੱਕ ਗੱਡੀਆਂ ਵਾਲੀ ਹੱਥ 'ਚ ਡੋਲਣਾ ਫੜੀ ਵਿਹੜੇ ਵਿੱਚੋਂ ਵਾਜਾਂ ਮਾਰਦੀ ਆਉਂਦੀ ਹੈ। ਮੈਨੂੰ ਵੇਖਦਿਆਂ ਹੀ ਪੁੱਛਦੀ ਏ, ਤੂੰ ਕੌਣ ਏਂ? ਬੇਬੇ ਕਿੱਥੇ ਆ? ਬੱਲੇ ਨੀ ਤੇਰੇ, ਮੇਰੇ ਘਰੇ ਖੜ੍ਹ ਕੇ ਮੈਨੂੰ ਈ ਪੁੱਛਦੀ ਏਂ ਕਿ ਮੈਂ ਕੌਣ ਆਂ? ਮੈਨੂੰ ਉਹਦੀ ਨਾਦਾਨੀ ਜਿਹੀ 'ਤੇ ਹਾਸਾ ਆਇਆ। ਅੱਛਾ, ਤੂੰ ਬੇਬੇ ਦੀ ਧੀ ਏਂ ਜੋ ਸ਼ਹਿਰ ਪੜ੍ਹਦੀ ਏਂ, ਹਨਾ? ਉਹ ਕੁਝ ਯਾਦ ਕਰਕੇ ਬੋਲੀ। ਆਹੋ, ਤੇ ਤੂੰ? ਨਾਲੇ ਇੱਧਰ ਕਿੱਦਾਂ? ਅਹੀਂ ਤਾਂ ਭੈਣੇ ਖਾਨਾਬਦੋਸ਼ ਹੁੰਨੇ ਆਂ। ਅੱਜ ਇੱਧਰ, ਕੱਲ੍ਹ ਕਿਤੇ ਹੋਰ। ਪੰਦਰਾਂ ਕੁ ਦਿਨ ਪਹਿਲਾਂ ਇਸ ਪਿੰਡ 'ਚ ਆਏ ਸਾਂ, ਫਿਰ ਪਤਾ ਨਹੀਂ ਕਦੋਂ ਤੇ ਕਿੱਥੇ ਜਾਣਾ ਏ। ਤੂੰ ਤਾਂ ਬੜੀ ਸੋਹਣੀ ਪੰਜਾਬੀ ਬੋਲਦੀ ਏਂ। ਆਹ ਆਪਣਾ ਘੱਗਰਾ ਜਿਹਾ ਲਾਹ ਕੇ ਪੰਜਾਬੀ ਸੂਟ ਪਾ ਲਵੇਂ ਤਾਂ ਜਮਾਂ ਹੀ ਪੰਜਾਬਣ ਲੱਗੇਂ। ਮੈਂ ਉਹਦੀ ਬੋਲੀ ਤੋਂ ਪ੍ਰਭਾਵਿਤ ਹੋ ਕੇ ਕਿਹਾ। ਪੰਜਾਬ 'ਚ ਜੰਮੇ ਪਲੇ ਆਂ, ਪੰਜਾਬੀ ਤਾਂ ਆਪੇ ਹੀ ਆਉਣੀ ਹੋਈ। ਸਾਡੇ ਪੁਰਖੇ ਹੀ ਇੱਥੇ ਵਸ ਗਏ। ਊਂ ਪਿੱਛਾ ਤਾਂ ਸਾਡਾ ਰਾਜਸਥਾਨ ਦਾ ਈ ਐ। ਤੂੰ ਗੱਲਾਂ ਬੜੀਆਂ ਸੋਹਣੀਆਂ ਕਰਦੀ ਏਂ। ਮੈਂ ਤਾਂ ਭੈਣੇ ਜੱਬਲੀਆਂ ਮਾਰਦੀ ਆਂ, ਤੈਨੂੰ ਇਹ ਚੰਗੀਆਂ ਲੱਗੀਆਂ। ਮੇਰੀ ਮਾਈ ਤਾਂ ਮੈਨੂੰ ਕਮਲੀ ਆਂਹਦੀ ਏ। ਚੱਲ ਛੱਡ ਪਰ੍ਹਾਂ, ਤੂੰ ਦੱਸ ਇੱਧਰ ਕਿੱਦਾਂ ਆਈ ਸੀ? ਮੈਂ ਤਾਂ ਬੇਬੇ ਤੋਂ ਲੱਸੀ ਲੈ ਕੇ ਜਾਂਦੀ ਆਂ, ਅੱਜ ਵੀ ਤਾਂ ਹੀ ਆਈ ਤੀ। ਉਹ ਡੋਲੂ ਨੂੰ ਦੂਜੇ ਹੱਥ ਵਿੱਚ ਫੜ ਕੇ ਬੋਲੀ। ਬੇਬੇ ਨੇ ਬੂਰੀਆਂ ਤੇਰੇ ਲਈ ਬੰਨ੍ਹੀਆਂ, ਜਿਹੜਾ ਤੂੰ ਲੱਸੀ ਲੈਣ ਆਈ ਸੀ? ਊਂ ਮੈਨੂੰ ਮਾਂ ਦੇ ਸੁਭਾਅ ਦਾ ਪਤਾ ਹੀ ਆ ਕਿ ਉਹ ਘਰ ਮੰਗਣ ਆਇਆਂ ਨੂੰ ਕਦੇ ਖਾਲੀ ਨਹੀਂ ਮੋੜਦੀ। ਐਨੇ ਨੂੰ ਮਾਂ ਵੀ ਬਾਹਰੋਂ ਰਾਸ਼ਨ ਲਈ ਆਉਂਦੀ ਹੈ। ਜੱਸੀ, ਕਾਹਤੋਂ ਜਿੱਦੀ ਜਾਂਦੀ ਏਂ ਵਿਚਾਰੀ ਨਾਲ? ਮੈਂ ਕਿਹੜਾ ਲੱਸੀ ਕਿਤੋਂ ਮੰਗਣ ਜਾਂਦੀ ਆਂ? ਵਾਖਰੂ ਨੇ ਬਥੇਰਾ ਦੁੱਧ ਵਾਹ ਦਿੱਤਾ ਏ। ਫੇਰ ਕੀ ਆ ਜੇ ਵਿੱਚੋਂ ਦੋ ਘੁੱਟ ਲੱਸੀ ਇਹ ਵਿਚਾਰੀ ਲੈ ਜਾਂਦੀ ਏ। ਮਾਂ ਨੇ ਰਾਸ਼ਨ ਵਾਲਾ ਝੋਲਾ ਮੈਨੂੰ ਫੜਾ ਕੇ ਮਲਮਲ ਦੀ ਚੁੰਨੀ ਦੇ ਲੜ ਨਾਲ ਮੂੰਹ ਤੋਂ ਪਸੀਨਾ ਪੂੰਝਦਿਆਂ ਆਖਿਆ। ਮੈਂ ਰਾਸ਼ਨ ਰਸੋਈ ਵਿੱਚ ਰੱਖਣ ਚਲੀ ਗਈ। ਬੇਬੇ, ਤੂੰ ਬੜੀ ਚੰਗੀ ਏਂ, ਧੀ ਤੇਰੀ ਡਾਢੀ ਏ, ਉਹਨੇ ਜਿਵੇਂ ਮਾਂ ਕੋਲ ਮੇਰੀ ਸ਼ਿਕਾਇਤ ਕੀਤੀ। ਸ਼ਹਿਰ 'ਚ ਰਹਿੰਦੀ ਏ ਨਾ, ਇਸ ਕਰਕੇ ਸ਼ਹਿਰੀਆਂ ਵਰਗੀ ਹੋ ਗਈ, ਊਂ ਦਿਲ ਦੀ ਨਹੀਂ ਮਾੜੀ। ਮਾਂ ਨੇ ਮੰਜੇ 'ਤੇ ਬੈਠਦਿਆਂ ਕਿਹਾ, ਆ ਜਾ, ਤੂੰ ਵੀ ਬਹਿ ਜਾ। ਉਹ ਮੰਜੇ ਦੇ ਪੈਂਦ ਵਾਲੇ ਪਾਸੇ ਬਹਿ ਗਈ।
ਇੱਕ ਗੱਲ ਆਖਾਂ ਬੇਬੇ, ਧੀ ਤੇਰੀ ਸੋਹਣੀ ਬੜੀ ਐ, ਐਕਟਰਨੀਆਂ ਵਰਗੀ। ਹਾਂ, ਬੜੀ ਲਾਡਾਂ ਨਾਲ ਪਾਲੀ ਏ। ਪਿਓ ਇਹਦੇ ਦੀ ਤਾਂ ਇਹਦੇ ਵਿੱਚ ਜਾਨ ਵੱਸਦੀ ਸੀ। ਤੁਰ ਜਾਣ ਵਾਲੇ ਦੀ ਇੱਛਾ ਸੀ ਕਿ ਇਹਨੂੰ ਪੜ੍ਹਾ ਲਿਖਾ ਕੇ ਪੈਰਾਂ 'ਤੇ ਖੜ੍ਹੀ ਕਰਾਂ। ਬੱਸ ਉਹਦੇ ਬੋਲ ਪੁਗਾਈ ਜਾਂਦੀ ਆਂ। ਮਾਂ ਨੇ ਉਦਾਸ ਹੁੰਦਿਆਂ ਕਿਹਾ। ਚੱਲ ਬੇਬੇ, ਉਦਾਸ ਨਾ ਹੋ, ਮੈਨੂੰ ਲੱਸੀ ਪਾ ਤੇ ਮੈਂ ਜਾਵਾਂ, ਮਾਈ ਉਡੀਕਦੀ ਹੋਊ। ਮਾਂ ਨੇ ਉੱਠ ਕੇ ਉਹਦਾ ਡੋਲੂ ਲੱਸੀ ਨਾਲ ਭਰ ਦਿੱਤਾ ਤੇ ਉਹ ਡੋਲੂ ਫੜ ਕੇ ਚਲੀ ਗਈ। ਮੌਲੀ ਗੱਡੀਆਂ ਵਾਲਿਆਂ ਦੀ ਕੁੜੀ ਹੈ। ਪਤਲੀ ਤੂਤ ਦੀ ਛਟੀ ਵਰਗੀ, ਸਾਂਵਲੀ ਹੈ ਪਰ ਨੈਣ ਨਕਸ਼ ਬਹੁਤ ਤਿੱਖੇ ਨੇ। ਸੁਰਮੇ ਰੰਗੇ ਰੰਗ ਨਾਲ ਠੋਡੀ 'ਤੇ ਖੁਣਵਾਏ ਚੰਨ ਤਾਰੇ ਉਹਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦੇ। ਮੌਲੀ ਨਿੱਤ ਮਾਂ ਤੋਂ ਲੱਸੀ ਲੈਣ ਆਉਂਦੀ ਏ ਤੇ ਬੂਹੇ ਵੜਦਿਆਂ ਹੀ ਮਾਂ ਨੂੰ ਬੇਬੇ ਬੇਬੇ ਕਹਿ ਕੇ ਵਾਜਾਂ ਮਾਰਨ ਲੱਗ ਪੈਂਦੀ ਏ। ਮਾਂ, ਤੁਹਾਡੀ ਸਹੇਲੀ ਆ ਗਈ। ਮੈਂ ਮਾਂ ਨੂੰ ਮਖੌਲ ਨਾਲ ਕਹਿੰਦੀ ਹਾਂ। ਅੱਗੋਂ ਮਾਂ ਮੁਸਕਰਾ ਛੱਡਦੇ ਹਨ। ਮੈਨੂੰ ਕਹਾਣੀਆਂ ਪੜ੍ਹਨ ਦਾ ਸ਼ੌਕ ਹੈ। ਮੇਰੇ ਕੋਲ ਕਹਾਣੀਆਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਹਨ। ਇੱਕ ਦਿਨ ਕੁਲਵੰਤ ਵਿਰਕ ਦੀ ਕਿਤਾਬ ਟੇਬਲ 'ਤੇ ਪਈ ਸੀ। ਮੌਲੀ ਆਈ ਤੇ ਕਿਤਾਬ ਚੁੱਕ ਕੇ ਪੜ੍ਹਨ ਲੱਗੀ। ਮੌਲੀ, ਕਿੱਥੋਂ ਤੱਕ ਪੜ੍ਹੀ ਏਂ ਤੂੰ? ਉਹਨੂੰ ਕਿਤਾਬਾਂ ਪੜ੍ਹਦਿਆਂ ਵੇਖ ਮੈਂ ਪੁੱਛਿਆ। ਪੰਜਵੀਂ ਤੀਕਰ। ਪੰਜਾਬੀ ਤਾਂ ਮੈਨੂੰ ਚੰਗੀ ਤਰ੍ਹਾਂ ਪੜ੍ਹਨੀ ਆਉਂਦੀ ਐ ਤੇ ਥੋੜ੍ਹੀ-ਥੋੜ੍ਹੀ ਹਿੰਦੀ ਵੀ। ਅੰਗਰੇਜ਼ੀ ਨਹੀਂ ਆਉਂਦੀ। ਆਖ ਕੇ ਉਹਨੇ ਆਪਣੇ ਸੱਜੇ ਹੱਥ ਨੂੰ ਉੱਪਰ ਚੁੱਕ ਡਮਰੂ ਵਾਂਗ ਹਿਲਾਇਆ। ਅੰਗਰੇਜ਼ੀ ਸਿੱਖੇਂਗੀ? ਮੈਂ ਉਹਦੇ ਵਾਂਗ ਹੀ ਅੰਗਰੇਜ਼ੀ ਨੂੰ ਗਰੇਜ਼ੀ ਕਿਹਾ। ਹੂੰ। ਉਹਨੇ ਫਟਾਫਟ ਹਾਂ ਵਿੱਚ ਸਿਰ ਹਿਲਾਇਆ। ਕੱਲ੍ਹ ਤੋਂ ਤੇਰੀ ਅੰਗਰੇਜ਼ੀ ਦੀ ਕਲਾਸ ਸ਼ੁਰੂ। ਮੇਰੀਆਂ ਗੱਲਾਂ ਸੁਣ ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚ ਲਿਸ਼ਕ ਜਿਹੀ ਆ ਗਈ। ਉਹਦੇ ਜਾਣ ਬਾਅਦ ਮੈਂ ਕਿਤਾਬਾਂ ਵਾਲੀ ਬਾਰੀ ਫਰੋਲੀ, ਜਿਸ ਵਿੱਚ ਮਾਂ ਨੇ ਮੇਰੀਆਂ ਨਿੱਕੀ ਹੁੰਦੀ ਦੀਆਂ ਕਿਤਾਬਾਂ ਸਾਂਭ ਕੇ ਰੱਖੀਆਂ ਸੀ। ਮੈਨੂੰ ਇੰਗਲਿਸ਼ ਦਾ ਕਾਇਦਾ ਮਿਲ ਗਿਆ। ਪੈਨਸਲਾਂ ਤੇ ਰਬੜਾਂ ਮੇਰੇ ਕੋਲ ਬਥੇਰੀਆਂ ਪਈਆਂ ਸੀ। ਇੰਗਲਿਸ਼ ਵਾਲੀ ਕਾਪੀ ਮੈਂ ਸੁਰਜੀਤ ਦੀ ਹੱਟੀ ਤੋਂ ਲੈ ਆਈ। ਦੂਜੇ ਦਿਨ ਮੌਲੀ ਬੜੇ ਚਾਅ ਨਾਲ ਅੰਗਰੇਜ਼ੀ ਸਿੱਖਣ ਆਈ। ਉਹ ਬੜੇ ਉਤਸ਼ਾਹ ਨਾਲ ਅੰਗਰੇਜ਼ੀ ਸਿੱਖਣ ਲੱਗੀ। ਏ ਬੀ ਸੀ ਤਾਂ ਉਹ ਦੋ ਦਿਨਾਂ ਵਿੱਚ ਹੀ ਬੋਲਣੀ ਸਿੱਖ ਗਈ। ਲਿਖਣ ਵਿੱਚ ਕਿਤੇ-ਕਿਤੇ ਗਲਤੀਆਂ ਕਰ ਜਾਂਦੀ। ਉਹਦੀ ਸਿੱਖਣ ਦੀ ਲਗਨ ਤੋਂ ਮੈਂ ਬਹੁਤ ਪ੍ਰਭਾਵਿਤ ਹੋਈ। ਮੈਂ ਉਹਨੂੰ ਰੋਜ਼ ਵਰਤੋਂ ਵਿੱਚ ਆਉਣ ਵਾਲੇ ਅੰਗਰੇਜ਼ੀ ਦੇ ਸ਼ਬਦਾਂ ਦੀ ਸਹੀ ਵਰਤੋਂ ਸਮਝਾਈ, ਜਿਵੇਂ ਕਿਸੇ ਤੋਂ ਚੀਜ਼ ਲੈ ਕੇ thank you ਕਹਿਣਾ, ਗਲਤੀ 'ਤੇ ਸੌਰੀ ਬੋਲਣਾ ਏ ਵਗੈਰਾ ਵਗੈਰਾ। ਥੋੜ੍ਹੇ ਦਿਨਾਂ ਵਿੱਚ ਹੀ ਅਸੀਂ ਪੱਕੀਆਂ ਸਹੇਲੀਆਂ ਬਣ ਗਈਆਂ। ਨਿੱਤ ਸਵੇਰੇ-ਸਵੇਰੇ ਮੈਨੂੰ ਉਹਦੀ ਉਡੀਕ ਰਹਿੰਦੀ। ਉਹ ਬਿਨਾਂ ਨਾਗਾ ਆਉਂਦੀ ਰਹੀ ਤੇ ਜਾਣ ਵੇਲੇ ਲੱਸੀ ਲੈ ਜਾਂਦੀ।
ਮੇਰੇ ਰਿਜ਼ਲਟ ਵਾਲੇ ਦਿਨ ਉਹ ਮੇਰੇ ਕੋਲ ਹੀ ਬੈਠ ਗਈ। ਜਦੋਂ ਮੈਂ ਹਰਪ੍ਰੀਤ ਨੂੰ ਫ਼ੋਨ ਕਰਕੇ ਰਿਜ਼ਲਟ ਬਾਰੇ ਪਤਾ ਕਰਨ ਲੱਗੀ ਤਾਂ ਮੌਲੀ ਸਿਰ ਢੱਕ, ਅੱਖਾਂ ਬੰਦ ਕਰ, ਦੋਵੇਂ ਹੱਥ ਜੋੜ ਕੇ ਵਾਰੀ-ਵਾਰੀ ਪਤਾ ਨਹੀਂ ਕੀ ਮੂੰਹ ਵਿੱਚ ਬੁੜਬੁੜਾਈ ਜਾਵੇ। ਮੈਨੂੰ ਉਹਦੀ ਮਾਸੂਮੀਅਤ 'ਤੇ ਬੜਾ ਮੋਹ ਆਇਆ। ਮੇਰੇ ਚੰਗੇ ਨੰਬਰ ਆਉਣ 'ਤੇ ਉਹ ਮੈਥੋਂ ਵੱਧ ਖੁਸ਼ ਹੋਈ, ਜਿੱਕਣ ਉਹਦਾ ਹੀ ਰਿਜ਼ਲਟ ਆਇਆ ਹੋਵੇ। ਸਾਡੀਆਂ ਨਵੀਆਂ ਕਲਾਸਾਂ ਲਈ ਕਾਲਜ ਤੋਂ ਕਾਲ ਆ ਗਈ। ਮੇਰੇ ਜਾਣ ਦਾ ਸੁਣ ਕੇ ਉਹ ਉਦਾਸ ਹੋ ਗਈ। "ਤੂੰ ਸੱਚੀਂ ਜਾਣਾ?" ਮੈਨੂੰ ਸਮਾਨ ਪੈਕ ਕਰਦਿਆਂ ਦੇਖ ਉਹਨੇ ਪੁੱਛਿਆ। "ਹਾਂ, ਪਰ ਛੇਤੀ ਗੇੜਾ ਮਾਰ ਜਾਇਆ ਕਰੂੰ।" "ਕਦੋਂ ਜਾਣਾ?" "ਕੱਲ੍ਹ ਅੱਠ ਵਾਲੀ ਬੱਸ।" ਉਹਨੂੰ ਉਦਾਸ ਵੇਖ ਮੇਰਾ ਤੇ ਮਾਂ ਦਾ ਵੀ ਮਨ ਉਦਾਸ ਹੋ ਗਿਆ। ਸਵੇਰੇ ਉਹ ਮੈਨੂੰ ਬੱਸ ਸਟੈਂਡ 'ਤੇ ਖੜ੍ਹੀ ਮਿਲੀ। "ਤੂੰ ਇੱਥੇ?" "ਤੈਨੂੰ ਚੜ੍ਹਾਉਣ ਆਈ ਸਾਂ।" "ਝੱਲੀ," ਆਖ ਕੇ ਮੈਂ ਉਸ ਨੂੰ ਗਲਵੱਕੜੀ 'ਚ ਲੈ ਲਿਆ। "ਅੱਛਾ, ਦੱਸ ਤੇਰੇ ਲਈ ਸ਼ਹਿਰੋਂ ਕੀ ਲਿਆਵਾਂ?" ਜਾਣ ਤੋਂ ਪਹਿਲਾਂ ਮੈਂ ਉਹਦਾ ਮੂਡ ਠੀਕ ਕਰਨ ਲਈ ਕਿਹਾ। "ਜੋ ਤੈਨੂੰ ਚੰਗਾ ਲੱਗੇ।" ਉਹ ਹਲਕਾ ਜਿਹਾ ਮੁਸਕਰਾਈ। ਬੱਸ ਆ ਗਈ। "ਅੱਛਾ, ਮੈਂ ਚੱਲਦੀ ਆਂ।" ਉਹਨੂੰ ਗਲੇ ਮਿਲ ਮੈਂ ਬੱਸ ਵਿੱਚ ਚੜ੍ਹ ਗਈ। ਉਹ ਉਵੇਂ ਹੀ ਬੁੱਤ ਬਣੀ ਖੜ੍ਹੀ ਦੂਰ ਜਾਂਦੀ ਬੱਸ ਨੂੰ ਨਿਹਾਰਦੀ ਰਹੀ। ਸ਼ਹਿਰ ਵਿੱਚ ਇਸ ਵਾਰ ਮਾਂ ਦੇ ਨਾਲ-ਨਾਲ ਮੌਲੀ ਦੀ ਵੀ ਬਹੁਤ ਯਾਦ ਆਈ। ਮਾਂ ਦਾ ਰੋਜ਼ ਫ਼ੋਨ ਆਉਂਦਾ ਤੇ ਮੌਲੀ ਨਾਲ ਵੀ ਗੱਲ ਹੋ ਜਾਂਦੀ। ਇੱਕ ਦਿਨ ਮੈਂ ਮਾਰਕੀਟ ਮੌਲੀ ਲਈ ਗਿਫ਼ਟ ਲੈਣ ਗਈ। ਬੜਾ ਕੁਝ ਦੇਖਿਆ, ਪਰ ਕੁਝ ਪਸੰਦ ਨਾ ਆਇਆ। ਫਿਰ ਇੱਕ ਦੁਕਾਨ ਤੋਂ ਮੈਂ ਘੁੰਗਰੂਆਂ ਵਾਲੀਆਂ ਰੰਗ-ਬਰੰਗੀਆਂ ਵੰਗਾਂ ਦੇਖੀਆਂ। ਮੌਲੀ ਨੂੰ ਘੁੰਗਰੂ ਬਹੁਤ ਪਸੰਦ ਹਨ। ਇਸ ਲਈ ਉਹ ਵੰਗਾਂ ਮੈਂ ਮੌਲੀ ਲਈ ਖਰੀਦ ਕੇ ਪੈਕ ਕਰਾ ਲਈਆਂ। ਮੌਲੀ ਨੇ ਕੈਲੰਡਰ 'ਤੇ ਆਉਣ ਦੀ ਤਰੀਕ 'ਤੇ ਨਿਸ਼ਾਨ ਲਾਇਆ ਏ। "ਝੱਲੀ, ਨਿੱਤ ਆ ਕੇ ਤੇਰੇ ਆਉਣ ਦੇ ਦਿਨ ਗਿਣਦੀ ਰਹਿੰਦੀ ਆ," ਫ਼ੋਨ 'ਤੇ ਮਾਂ ਹੱਸ ਕੇ ਕਹਿੰਦੇ। ਵੀਰਵਾਰ ਦੀ ਛੁੱਟੀ ਸੀ। ਸ਼ੁੱਕਰ-ਸ਼ਨੀਵਾਰ ਦੀ ਛੁੱਟੀ ਲੈ ਮੈਂ ਬੁੱਧਵਾਰ ਨੂੰ ਹੀ ਜਾਣ ਦੀ ਤਿਆਰੀ ਕਰ ਲਈ। ਮਾਂ ਨੂੰ ਫ਼ੋਨ 'ਤੇ ਦੱਸ ਦਿੱਤਾ। ਬੁੱਧਵਾਰ ਹਾਫ਼ ਡੇ ਲੈ ਕੇ ਮੈਂ ਆਪਣਾ ਬੈਗ ਚੁੱਕ ਪਿੰਡ ਵਾਲੀ ਬੱਸ ਵਿੱਚ ਬਹਿ ਗਈ। ਪੌਣੇ ਕੁ ਘੰਟੇ ਦਾ ਸਫ਼ਰ ਮੈਨੂੰ ਸਦੀਆਂ ਦਾ ਲੱਗੀ ਜਾਵੇ। ਮਾਂ ਤੇ ਮੌਲੀ ਨੂੰ ਮਿਲਣ ਦੀ ਤਾਂਘ ਤੇ ਖੁਸ਼ੀ ਪਲ-ਪਲ ਵਧਦੀ ਜਾਂਦੀ ਏ। ਮੌਲੀ ਬਾਰੇ ਸੋਚਦੀ ਆਂ ਕਿ ਝੱਲੀ ਜਿਹੀ ਮਾਂ ਕੋਲ ਬੈਠੀ ਮੈਨੂੰ ਉਡੀਕਦੀ ਹੋਣੀ ਏ। ਸੋਚਾਂ ਦੀ ਲੜੀ ਉਦੋਂ ਟੁੱਟੀ ਜਦੋਂ ਬੱਸ ਨੇ ਬ੍ਰੇਕ ਮਾਰੀ। ਮੈਂ ਕਾਹਲੀ ਨਾਲ ਬੈਗ ਚੁੱਕ ਬੱਸ 'ਚੋਂ ਉਤਰਨ ਲੱਗਦੀ ਹਾਂ। ਚਾਰ-ਪੰਜ ਸਵਾਰੀਆਂ ਮੈਥੋਂ ਪਹਿਲਾਂ ਉਤਰਨ ਵਾਲੀਆਂ ਨੇ। ਮੈਂ ਵੀ ਲਾਈਨ 'ਚ ਲੱਗ ਗਈ। ਆਪਣੀ ਵਾਰੀ 'ਤੇ ਉਤਰ ਕੇ ਆਸੇ-ਪਾਸੇ ਨਜ਼ਰ ਮਾਰਦੀ ਹਾਂ। ਮੌਲੀ ਦੂਰੋਂ ਆਉਂਦੀ ਹੀ ਦਿਸ ਪਈ। ਉਹਨੂੰ ਸਾਹਮਣੇ ਵੇਖ ਮੇਰੇ ਮਨ ਤੇ ਬੁੱਲ੍ਹ ਦੋਵੇਂ ਹੱਸ ਪਏ।
ਮੈਂ ਬੈਗ ਮੋਢੇ 'ਤੇ ਪਾ ਕਾਹਲੀ-ਕਾਹਲੀ ਮੌਲੀ ਵੱਲ ਵਧਦੀ ਹਾਂ। ਕੋਲ ਜਾ ਕੇ ਉਹਨੂੰ ਘੁੱਟ ਕੇ ਗਲਵੱਕੜੀ ਪਾ ਲੈਂਦੀ ਹਾਂ। ਉਹ ਮੇਰੇ ਮੋਢੇ ਤੋਂ ਬੈਗ ਲਾਹ ਕੇ ਆਪ ਫੜ ਲੈਂਦੀ ਹੈ। ਰਾਹ ਵਿੱਚ ਇੱਧਰ-ਉੱਧਰ ਦੀਆਂ ਜਬਲੀਆਂ ਮਾਰਦੀ ਮੇਰੇ ਨਾਲ ਤੁਰੀ ਜਾਂਦੀ ਏ। ਹਾਸੇ ਉਹਦੇ ਮੁੱਖ ਤੋਂ ਡੁੱਲ੍ਹ-ਡੁੱਲ੍ਹ ਪੈਂਦੇ ਹਨ। ਮੈਂ ਬਹੁਤਾ ਬੋਲਦੀ ਨਹੀਂ, ਬੱਸ ਉਹਨੂੰ ਖੁਸ਼ ਵੇਖ ਕੇ ਖੁਸ਼ ਹੋਈ ਜਾਂਦੀ ਆਂ। ਘਰ ਪਹੁੰਚ ਕੇ ਮਾਂ ਨੂੰ ਮਿਲਦੀ ਹਾਂ। ਮਾਂ ਦੀ ਬੁੱਕਲ ਵਰਗਾ ਨਿੱਘ ਕਿਤੋਂ ਹੋਰ ਮਿਲਦਾ ਹੀ ਨਹੀਂ। ਮੌਸਮ ਦਾ ਮਿਜ਼ਾਜ ਵੀ ਬਦਲ ਰਿਹਾ ਹੈ। ਦਿਨ ਘਟਣੇ ਤੇ ਠੰਢ ਵਧਣੀ ਸ਼ੁਰੂ ਹੋ ਗਈ। ਹਨੇਰਾ ਛੇਤੀ ਵਿਹੜਿਆਂ ਵਿੱਚ ਪੈਰ ਪਸਾਰਨ ਲੱਗਾ। ਬਜ਼ੁਰਗ ਟਾਈਮ ਸਿਰ ਹੀ ਰਜਾਈਆਂ ਨੱਪ ਕੇ ਬਹਿ ਜਾਂਦੇ ਹਨ। ਸੁਹਾਣੀਆਂ ਵੀ ਠੰਢ ਤੋਂ ਡਰਦੀਆਂ ਚੌਂਕਾ ਚੁੱਲ੍ਹੇ ਦਾ ਕੰਮ ਛੇਤੀ ਨਿਪਟਾ ਕੇ ਕਮਰਿਆਂ ਵਿੱਚ ਜਾ ਵੜਦੀਆਂ ਹਨ। ਮਾਂ ਦੇ ਹੱਥ ਦਾ ਬਣਿਆ ਸਰ੍ਹੋਂ ਦਾ ਸਾਗ ਦੇਖ ਮੇਰੀ ਭੁੱਖ ਜਾਗ ਪਈ। ਮੈਂ ਮਾਂ ਨੂੰ ਛੇਤੀ ਰੋਟੀ ਬਣਾਉਣ ਲਈ ਕਿਹਾ, ਅਸੀਂ ਤੁਹਾਡੇ ਕੋਲ ਹੀ ਖੜ੍ਹ ਕੇ ਰੋਟੀ ਖਾਵਾਂਗੀਆਂ। ਤੇ ਅਸੀਂ ਦੋਵੇਂ ਰਸੋਈ ਦੀ ਸੈਲਫ ਕੋਲ ਖੜ੍ਹ ਕੇ ਮਾਂ ਨੂੰ ਰੋਟੀ ਬਣਾਉਂਦਿਆਂ ਵੇਖਣ ਲੱਗੀਆਂ। ਮੌਲੀ ਨੇ ਮੇਰਾ ਜੀਅ ਲਾਈ ਰੱਖਿਆ, ਰੋਜ਼ ਤੇਰੀਆਂ ਗੱਲਾਂ ਕਰਦੀ। ਸਾਗ ਵੀ ਇਹੀ ਲਿਆਈ ਏ ਆਪਣੀ ਮਾਈ ਨਾਲ ਮਿੱਠੂ ਕੇ ਖੇਤ 'ਚੋਂ ਤੋੜ ਕੇ। ਮਾਂ ਨੇ ਲਾਈਟਰ ਨਾਲ ਚੁੱਲ੍ਹਾ ਬਾਲ ਕੇ ਤਵਾ ਉੱਤੇ ਰੱਖਦਿਆਂ ਕਿਹਾ। ਮਾਂ ਕੋਸੇ ਪਾਣੀ ਨਾਲ ਮੱਕੀ ਦਾ ਆਟਾ ਮਲਣ ਲੱਗੀ। ਆਟਾ ਮਲ ਕੇ ਮਾਂ ਰੋਟੀਆਂ ਬਣਾਉਣ ਲੱਗੀ। ਅਸੀਂ ਦੋਵੇਂ ਬੜੇ ਧਿਆਨ ਨਾਲ ਮਾਂ ਨੂੰ ਰੋਟੀ ਬਣਾਉਂਦਿਆਂ ਦੇਖਣ ਲੱਗੀਆਂ। ਮਾਂ ਸੇਕ ਛੱਡਦੇ ਤਵੇ 'ਤੇ ਰੋਟੀ ਪਾਉਂਦੇ ਤੇ ਉਸ ਨੂੰ ਘਿਓ ਨਾਲ ਚੋਪੜ ਕੇ ਆਪਣੀਆਂ ਉਂਗਲਾਂ ਨਾਲ ਚੁੱਕ ਕੇ ਪਲਟ ਦਿੰਦੇ। ਮਾਂ, ਤੁਹਾਡੇ ਹੱਥ ਨਹੀਂ ਸੜਦੇ? ਲਿਆਓ ਮੈਂ ਵੀ ਰੋਟੀ ਪਲਟ ਕੇ ਦੇਖਾਂ। ਮੈਂ ਰੋਟੀ ਪਲਟਣ ਲੱਗੀ ਨੇ ਹੱਥ 'ਤੇ ਸੇਕ ਲਵਾ ਲਿਆ। ਮਾਂ ਨੇ ਰੋਟੀ ਛੱਡ ਕੇ ਸੇਕ ਵਾਲੀ ਥਾਂ 'ਤੇ ਕੋਲਗੇਟ ਲਗਾ ਦਿੱਤੀ। ਬਹੁਤ ਦਰਦ ਹੋ ਰਿਹਾ ਸੀ ਤਾਂ ਮੌਲੀ ਹੌਲੀ-ਹੌਲੀ ਹੂਕਾਂ ਮਾਰਨ ਲੱਗੀ, ਚਲੋ, ਰੋਟੀ ਖਾ ਕੇ ਕਮਰੇ 'ਚ ਜਾਓ। ਮਾਂ ਰੋਟੀ ਬਣਾਉਣ ਲੱਗੇ। ਮਾਂ ਨੇ ਦੋ ਬਾਟੀਆਂ ਵਿੱਚ ਸਾਗ ਪਾ ਬਰਾਬਰ ਦਾ ਦੇਸੀ ਘਿਓ ਪਾ ਦਿੱਤਾ। ਪਲੇਟ ਵਿੱਚ ਰੋਟੀ ਧਰਾ ਮੈਂ ਤੇ ਮੌਲੀ ਰੋਟੀ ਖਾਣ ਲੱਗੀਆਂ। ਇੱਕ ਰੋਟੀ ਆਉਂਦੀ ਅਸੀਂ ਅੱਧੀ-ਅੱਧੀ ਕਰ ਪਤਾ ਨਹੀਂ ਕਿੰਨੀਆਂ ਕੁ ਰੋਟੀਆਂ ਖਾ ਲਈਆਂ। ਹੱਥ ਧੋ ਕੇ ਅਸੀਂ ਕਮਰੇ ਵਿੱਚ ਆ ਗਈਆਂ। ਮਾਂ ਰਸੋਈ ਵਾਲਾ ਕੰਮ ਨਿਬੇੜਨ ਲੱਗ ਪਏ। ਮੈਂ ਮੌਲੀ ਨੂੰ ਸ਼ਹਿਰੋਂ ਲਿਆਂਦੀਆਂ ਘੁੰਗਰੂਆਂ ਵਾਲੀਆਂ ਵੰਗਾਂ ਦਿਖਾਈਆਂ ਤਾਂ ਉਹ ਬਹੁਤ ਖੁਸ਼ ਹੋਈ। Thank you ਆਖ ਕੇ ਉਹ ਬੜਾ ਹੱਸੀ। ਮੈਨੂੰ ਚੰਗਾ ਲੱਗਾ, ਉਹਨੇ ਮੇਰੀ ਗੱਲ ਯਾਦ ਰੱਖੀ। ਉਹਨੇ ਝੱਟ ਦੇਣੇ ਹੀ ਆਪਣੀ ਵੀਣੀ ਵਿੱਚ ਪਾ ਲਈਆਂ। ਉਹਦੀ ਵੀਣੀ ਵਿੱਚ ਵੰਗਾਂ ਫੱਬ-ਫੱਬ ਪੈਂਦੀਆਂ। ਉਹ ਵੀਣੀ ਘੁੰਮ-ਘੁਮਾ ਕੇ ਛਣਕਾਉਂਦੀ ਬੜੀ ਪਿਆਰੀ ਲੱਗ ਰਹੀ ਸੀ। ਮਾਂ ਨੂੰ ਵੀ ਦਿਖਾ ਕੇ ਕਹਿੰਦੀ, ਚੱਲ ਬੇਬੇ, ਹੁਣ ਛੱਡ ਆ, ਬਾਹਰ ਬਹੁਤ ਹਨੇਰਾ ਉਤਰ ਆਇਆ। ਮਾਂ ਸੋਟੀ ਤੇ ਟਾਰਚ ਲੈ ਕੇ ਉਹਨੂੰ ਉਹਦੀਆਂ ਝੁੱਗੀਆਂ 'ਚ ਛੱਡ ਆਈ।
ਦੂਜੇ ਦਿਨ ਮੌਲੀ ਨਾ ਆਈ। ਮੈਂ ਉਡੀਕਦੀ ਰਹੀ। ਮੈਨੂੰ ਉਹਦਾ ਫ਼ਿਕਰ ਹੋਣ ਲੱਗਾ। ਸ਼ਾਮ ਨੂੰ ਮੈਂ ਮਾਂ ਨੂੰ ਭੇਜਿਆ ਕਿ ਪਤਾ ਕਰਕੇ ਆਓ, ਕਿਤੇ ਬਿਮਾਰ ਤਾਂ ਨਹੀਂ ਹੋ ਗਈ। ਮੈਨੂੰ ਰਾਤ ਜ਼ਿਆਦਾ ਖਾਂਦੀ ਰੋਟੀ ਦਾ ਧਿਆਨ ਨਾ ਆਇਆ। ਉਹ ਤਾਂ ਮੂੰਹ ਨੇਰੇ ਹੀ ਚਲੇ ਗਏ ਇੱਥੋਂ, ਝੁੱਗੀਆਂ ਦੀ ਥਾਂ ਰੜਾ ਮੈਦਾਨ ਆ। ਮਾਂ ਨੇ ਆ ਕੇ ਦੱਸਿਆ ਤਾਂ ਮੇਰੀ ਜਾਨ ਹੀ ਨਿਕਲ ਗਈ। ਐਦਾਂ ਕਿੱਦਾਂ ਚਲੀ ਗਈ, ਦੱਸ ਕੇ ਵੀ ਨਹੀਂ ਗਈ। ਉਹਦੇ ਜਾਣ ਦਾ ਸੁਣ ਮੇਰੇ ਅੰਦਰੋਂ ਖੋਹ ਜਿਹੀ ਪਈ ਜਾਵੇ। ਸਾਰੀ ਰਾਤ ਨੀਂਦ ਨਾ ਆਈ। ਮੌਲੀ ਤੇ ਗੁੱਸਾ ਆਈ ਜਾਵੇ। ਪਾਗਲ ਜਿਹੀ, ਮਿਲ ਕੇ ਤਾਂ ਜਾਂਦੀ, ਕੋਈ ਥਾਂ ਟਿਕਾਣਾ ਦੱਸ ਜਾਂਦੀ। ਘਰ ਜੀਅ ਨਾ ਲੱਗਾ। ਉਦਾਸ ਜਿਹੇ ਮਨ ਨਾਲ ਹੋਸਟਲ ਮੁੜ ਆਈ। ਹੋਸਟਲ ਵੀ ਮਨ ਉਖੜਿਆ ਜਿਹਾ ਰਿਹਾ। ਮੈਨੂੰ ਮੌਲੀ ਦੀ ਯਾਦ ਦੇ ਨਾਲ-ਨਾਲ ਉਹਤੇ ਗੁੱਸਾ ਵੀ ਬਹੁਤ ਆਉਂਦਾ। ਬੇਵਸੀ ਜਿਹੀ ਮਹਿਸੂਸ ਕਰਦੀ। ਪੰਦਰਾਂ ਕੁ ਦਿਨ ਏਦਾਂ ਹੀ ਲੰਘ ਗਏ। ਮਾਂ ਨਾਲ ਗੱਲ ਹੁੰਦੀ ਤਾਂ ਉਹ ਵੀ ਉਦਾਸ ਜਿਹੇ ਲੱਗਦੇ। ਮੇਰਾ ਜੀਅ ਪਿੰਡ ਜਾਣ ਨੂੰ ਕਰਨ ਲੱਗਾ। ਛੁੱਟੀਆਂ ਲੈ ਕੇ ਮੈਂ ਪਿੰਡ ਵਾਲੀ ਬੱਸ ਫੜ ਲਈ। ਉਦਾਸ ਸਾਂ ਕਿ ਹੁਣ ਅੱਗੋਂ ਮੌਲੀ ਨੇ ਨਹੀਂ ਸੀ ਲੈਣ ਆਉਣਾ। ਬਾਰੀ ਵਿੱਚੋਂ ਬਾਹਰ ਦੇਖਦੀ ਹਾਂ। ਰਾਹ ਵਿੱਚ ਰੋਡ ਤੋਂ ਹਟ ਕੇ ਨਵੀਆਂ ਝੁੱਗੀਆਂ ਦਿਖਾਈ ਦਿੱਤੀਆਂ। ਉਹਨਾਂ ਝੁੱਗੀਆਂ ਵਿੱਚੋਂ ਮੈਂ ਮੌਲੀ ਦਾ ਚਿਹਰਾ ਲੱਭਣ ਲੱਗੀ। ਬੱਸ ਚੱਲ ਰਹੀ ਸੀ ਤਾਂ ਕਰਕੇ ਕੁਝ ਪਤਾ ਨਾ ਲੱਗਾ। ਪਿੰਡ ਉਤਰ ਕੇ ਮੌਲੀ ਬਹੁਤ ਯਾਦ ਆਈ। ਪਿਛਲੀ ਵਾਰ ਕਿਵੇਂ ਸਾਰੇ ਰਾਹ ਰੌਲਾ ਪਾਉਂਦੀ ਜਾਂਦੀ ਸੀ। ਤੁਰਦਿਆਂ-ਤੁਰਦਿਆਂ ਮੇਰੇ ਪੈਰ ਵੀ ਥੱਕ ਗਏ। ਮਸਾਂ ਘਰ ਪਹੁੰਚੀ। ਉਫ਼, ਜੱਸੀ ਤੂੰ ਤਾਂ ਤਪੀ ਜਾਂਦੀ ਆਂ। ਮਾਂ ਨੇ ਮਿਲਦਿਆਂ ਹੀ ਮੱਥਾ ਟੋਹ ਕੇ ਦੇਖਿਆ। ਮਾਂ ਨੇ ਸੀਰੀ ਨੂੰ ਜਗਤਾਰ ਡਾਕਟਰ ਨੂੰ ਬੁਲਾਉਣ ਭੇਜ ਦਿੱਤਾ। ਡਾਕਟਰ ਨੇ ਚੈੱਕ ਕੀਤਾ, ਇੱਕ ਸੌ ਦੋ ਬੁਖ਼ਾਰ ਸੀ। ਉਹ ਦਵਾਈ ਦੇ ਕੇ ਤੁਰ ਗਿਆ। ਮਾਂ ਸਾਰੀ ਰਾਤ ਮੇਰੇ ਮੱਥੇ ਤੇ ਪੱਟੀਆਂ ਧਰੀ ਗਏ ਤਾਂ ਜਾ ਕੇ ਥੋੜ੍ਹੀ ਕੁ ਸੁਰਤ ਆਈ। ਸਵੇਰੇ "ਬੇਬੇ, ਨੀ ਬੇਬੇ" ਦੀ ਆਵਾਜ਼ ਆਈ ਤਾਂ ਮੈਂ ਝੱਟ ਦੇਣੇ ਕੰਬਲ ਵਗਾਹ ਮਾਰਿਆ। ਬੈੱਡ ਤੋਂ ਉੱਠ ਕੇ ਬਾਹਰ ਵੱਲ ਭੱਜੀ। ਮੌਲੀ ਨੂੰ ਦੇਖ ਮੇਰਾ ਸਾਰਾ ਬੁਖ਼ਾਰ ਕਿੱਧਰੇ ਗਿਆ। ਮੈਂ ਭੱਜਦੀ-ਭੱਜਦੀ ਰੁਕ ਗਈ। "ਕਿੱਧਰ ਮਰ ਗਈ ਸੀ?" ਗੁੱਸੇ ਵਾਲਾ ਲਾਵਾ ਮੇਰੇ ਅੰਦਰੋਂ ਫੁੱਟ ਪਿਆ। ਉਹ ਅੱਗੋਂ ਹੱਸਣ ਲੱਗੀ। ਉਹਦੇ ਹੱਥ ਵਿੱਚ ਅਖ਼ਬਾਰ ਵਿੱਚ ਲਪੇਟਿਆ ਕੁਝ ਸੀ। ਉਹਨੇ ਹੱਥ 'ਚ ਲਪੇਟੀ ਚੀਜ਼ ਮੇਰੇ ਮੂਹਰੇ ਕਰਦਿਆਂ ਕਿਹਾ ਕਿ ਇਹ ਤੇਰੇ ਲਈ। ਮੈਂ ਅਖ਼ਬਾਰ ਵਿੱਚ ਲਪੇਟੀ ਚੀਜ਼ ਫੜ ਲਈ। ਉਹ ਮੇਰਾ ਖਾਲੀ ਹੱਥ ਫੜ ਕੇ ਕਹਿੰਦੀ ਹੈ, ਮੈਂ ਨਹੀਂ ਚਾਹੁੰਦੀ ਕਿ ਤੇਰੀਆਂ ਇਹ ਗੋਰੀਆਂ-ਗੋਰੀਆਂ ਉਂਗਲਾਂ ਰੋਟੀਆਂ ਬਣਾਉਂਦਿਆਂ ਸੜਨ, ਇਸ ਲਈ ਤੇਰੇ ਲਈ ਮੈਂ ਆਪ ਬਣਾਇਆ। ਮੈਂ ਅਖ਼ਬਾਰ ਵਿੱਚ ਲਪੇਟੀ ਉਹ ਚੀਜ਼ ਕੱਢੀ। ਉਸ ਵਿੱਚ ਚਿਮਟਾ ਸੀ। ਮੈਂ ਮੌਲੀ ਨੂੰ ਮੋਹ ਨਾਲ ਗਲਵੱਕੜੀ ਪਾ ਲਈ। ਮੇਰਾ ਸਾਰਾ ਗੁੱਸਾ ਉਹਦੇ ਮੋਹ ਨਾਲ ਖੁਰ ਗਿਆ।